ਸਤਿ ਸ਼੍ਰੀ ਅਕਾਲ ਜੀ। ਪ੍ਰਦੀਪ ਤੇ ਰਾਜਵੀਰ ਦੇ ਵਿਆਹ ਨੂੰ 2 ਸਾਲ ਹੋ ਗਏ ਸੀ। ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਰਾਜਵੀਰ ਦੇ ਸਹੁਰੇ ਘਰ ਉਹਦਾ ਪਤੀ ਪ੍ਰਦੀਪ, ਸੱਸ ਸਹੁਰਾ ਤੇ ਇੱਕ ਛੋਟਾ ਦਿਓਰ ਅਭੀ ਸੀ। ਰਾਜਵੀਰ ਦੀ ਨਨਾਣ ਅਮਨ ਦਾ ਵਿਆਹ ਹੋ ਚੁੱਕਾ ਸੀ ਤੇ ਗੁਰਪ੍ਰੀਤ ਨਾਲ ਉਹਦਾ ਵਿਆਹ ਹੋਇਆ ਸੀ। ਇੱਕ ਵਾਰ ਅਮਨ ਆਪਣੇ ਪੇਕੇ ਆਈ ਹੋਈ ਸੀ ਤੇ ਰਾਜਵੀਰ ਸਾਰਿਆਂ ਨੂੰ ਚਾਹ ਨਾਸ਼ਤਾ ਦੇ ਰਹੀ ਸੀ ਤੇ ਨਾਲ-ਨਾਲ ਖਾਣੇ ਦੀ ਵੀ ਤਿਆਰੀ ਕਰਨ ਲੱਗੀ। ਸਾਰਾ ਕੁਝ ਬੜਾ ਵਧੀਆ ਚੱਲ ਰਿਹਾ ਸੀ। ਸਾਰੇ ਮਜ਼ਾਕ ਮਸਤੀ ਕਰ ਰਹੇ ਸੀ। ਸੱਸ ਤੇ ਰਾਜਵੀਰ ਵਿੱਚ ਵਿੱਚ ਉੱਠ ਕੇ ਰਸੋਈ ਦਾ ਜਾਇਜ਼ਾ ਲੈ ਰਹੀਆਂ ਸੀ ਤਾਂ ਕਿ ਖਾਣ ਪੀਣ ਵਿੱਚ ਕੋਈ ਗੜਬੜੀ ਨਾ ਹੋਵੇ। ਥੋੜ੍ਹੀ ਦੇਰ ਬਾਅਦ ਰਾਜਵੀਰ ਦੀ ਸੱਸ ਨੇ ਕਿਹਾ, "ਪੁੱਤ ਚੱਲ ਛੇਤੀ ਗਰਮਾ ਗਰਮ ਰੋਟੀਆਂ ਪਕਾ ਲੈਂਦੇ ਆ, ਹੁਣ ਸਾਰਿਆਂ ਦੇ ਖਾਣ ਦਾ ਵੇਲਾ ਹੋ ਗਿਆ ਆ।" ਤਾਂ ਰਾਜਵੀਰ ਨੇ ਕਿਹਾ, "ਠੀਕ ਆ ਮੰਮੀ, ਚਲੋ ਪਕਾ ਲੈਂਦੇ ਆ।" ਸਾਰੇ ਟੀਵੀ ਤੇ ਕੋਈ ਫਿਲਮ ਵੇਖ ਰਹੇ ਸੀ ਤੇ ਰਾਜਵੀਰ ਤੇ ਉਹਦੀ ਸੱਸ ਰਸੋਈ ਵਿੱਚ ਜਾ ਕੇ ਰੋਟੀਆਂ ਪਕਾਉਣ ਲੱਗੀਆਂ। ਉਦੋਂ ਹੀ ਰਾਜਵੀਰ ਦੀ ਸੱਸ ਦੇ ਫੋਨ ਤੇ ਕਿਸੇ ਦਾ ਫੋਨ ਆਇਆ ਤੇ ਉਹ ਫੋਨ ਤੇ ਗੱਲ ਕਰਨ ਲੱਗ ਪਈ। ਹੁਣ ਰਾਜਵੀਰ ਇਕੱਲੀ ਰਸੋਈ 'ਚ ਚਲੀ ਗਈ। ਰਾਜਵੀਰ ਦੀ ਸੱਸ ਕਾਫੀ ਟਾਈਮ ਗੱਲ ਕਰਦੀ ਰਹੀ, ਸ਼ਾਇਦ ਕੋਈ ਜ਼ਰੂਰੀ ਗੱਲ ਹੋਣੀ ਆ, ਤੇ ਬਾਕੀ ਸਾਰਾ ਪਰਿਵਾਰ ਟੀਵੀ ਵੇਖਣ ਵਿੱਚ ਮਸ਼ਰੂਫ ਸੀ। ਰਾਜਵੀਰ ਦਾ ਨੰਦੋਈਆ ਗੁਰਪ੍ਰੀਤ ਪਾਣੀ ਲੈਣ ਰਸੋਈ ਵੱਲ ਆਇਆ ਤੇ ਰਸੋਈ ਵਿੱਚ ਰਾਜਵੀਰ ਨੂੰ ਇਕੱਲੀ ਵੇਖਿਆ ਤਾਂ ਥੋੜ੍ਹੀ ਦੇਰ ਬਾਅਦ ਰਸੋਈ ਵਿੱਚੋਂ ਰਾਜਵੀਰ ਦੀਆਂ ਉੱਚੀ ਉੱਚੀ ਚੀਕਾਂ ਦੀ ਆਵਾਜ਼ ਆਉਣ ਲੱਗੀ। ਸਾਰੇ ਹੜਬੜਾ ਕੇ ਰਸੋਈ ਵੱਲ ਭੱਜੇ ਤਾਂ ਵੇਖਿਆ ਰਾਜਵੀਰ ਗੁੱਸੇ ਵਿੱਚ ਖੜੀ ਸੀ ਤੇ ਗੁਰਪ੍ਰੀਤ ਉਹਦੇ ਸਾਹਮਣੇ ਖੜਾ ਸੀ। ਤਾਂ ਰਾਜਵੀਰ ਨੇ ਗੁੱਸੇ ਨਾਲ ਇੱਕ ਥੱਪੜ ਗੁਰਪ੍ਰੀਤ ਨੂੰ ਮਾਰ ਦਿੱਤਾ। "ਤੇਰੀ ਹਿੰਮਤ ਕਿਵੇਂ ਹੋਈ ਮੇਰੇ ਨਾਲ ਬਦਤਮੀਜ਼ੀ ਕਰਨ ਦੀ?" ਸਾਰਾ ਪਰਿਵਾਰ ਹੈਰਾਨ ਸੀ। ਘਰ ਦੇ ਜਵਾਈ ਨੂੰ ਇਸ ਤਰ੍ਹਾਂ ਥੱਪੜ ਮਾਰ ਦੇਣਾ, ਇੰਨੀ ਬਦਤਮੀਜ਼ੀ ਨਾਲ ਜਵਾਈ ਨਾਲ ਗੱਲ ਕਰਨੀ। ਰਾਜਵੀਰ ਦੀ ਸੱਸ ਗੁੱਸੇ ਵਿੱਚ ਬੋਲੀ, "ਰਾਜਵੀਰ, ਤੇਰੀ ਹਿੰਮਤ ਕਿਵੇਂ ਹੋਈ ਗੁਰਪ੍ਰੀਤ ਨਾਲ ਇਵੇਂ ਗੱਲ ਕਰਨ ਦੀ? ਉਹ ਇਸ ਘਰ ਦਾ ਜਵਾਈ ਆ, ਉਹਦੇ ਉੱਤੇ ਹੱਥ ਚੁੱਕਣ ਦੀ ਤੇਰੀ ਹਿੰਮਤ ਕਿਵੇਂ ਹੋ ਗਈ?" ਰਾਜਵੀਰ ਨੇ ਵੀ ਗੁੱਸੇ ਵਿੱਚ ਕਹਿ ਦਿੱਤਾ, "ਜਵਾਈ ਆ ਤਾਂ ਇਹਦਾ ਇਹ ਮਤਲਬ ਨਹੀਂ ਕਿ ਇਹ ਕੁਝ ਵੀ ਕਰੂਗਾ। ਇਹਨੇ ਬੜੇ ਗਲਤ ਤਰੀਕੇ ਨਾਲ ਮੈਨੂੰ ਹੱਥ ਲਾਇਆ ਆ। ਪਾਣੀ ਲੈਣ ਆਇਆ ਸੀ ਰਸੋਈ 'ਚ ਤੇ ਇੱਥੇ ਮੈਨੂੰ ਇਕੱਲੀ ਵੇਖ ਕੇ ਬੜੇ ਗੰਦੇ ਤਰੀਕੇ ਨਾਲ ਮੈਨੂੰ ਹੱਥ ਲਾਇਆ ਇਹਨੇ। ਇਹ ਕੀ ਸਮਝਦਾ ਆ, ਜਵਾਈ ਆ ਤਾਂ ਕੁਝ ਵੀ ਕਰੂਗਾ?" ਤਾਂ ਗੁਰਪ੍ਰੀਤ ਬੋਲਿਆ, "ਇਹ ਤੂੰ ਕੀ ਕਹਿ ਰਹੀ ਆ ਭਾਬੀ? ਭਾਬੀ, ਤੂੰ ਇਹੋ ਜਿਹੀ ਬਕਵਾਸ ਕਿਵੇਂ ਕਰ ਸਕਦੀ ਆ ਮੇਰੇ ਬਾਰੇ? ਕੀ ਮੈਂ ਤੈਨੂੰ ਇਹੋ ਜਿਹਾ ਲੱਗਦਾ ਆ?" ਤਾਂ ਉਦੋਂ ਹੀ ਅਮਨ ਰਾਜਵੀਰ ਦੇ ਸਾਹਮਣੇ ਆ ਕੇ ਖਲੋ ਗਈ। "ਭਾਬੀ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਪਤੀ ਤੇ ਹੱਥ ਚੁੱਕਣ ਦੀ, ਤੇ ਉੱਤੋਂ ਤੂੰ ਇੰਨਾ ਘਟੀਆ ਇਲਜ਼ਾਮ ਮੇਰੇ ਪਤੀ ਤੇ ਲਾਉਣ ਲੱਗੀ ਆ? ਹੁਣੇ ਗੁਰਪ੍ਰੀਤ ਕੋਲੋਂ ਮਾਫੀ ਮੰਗ, ਨਹੀਂ ਤਾਂ ਤੇਰੀ ਖੈਰ ਨਹੀਂ।" ਤਾਂ ਰਾਜਵੀਰ ਨੇ ਕਿਹਾ, "ਬਕਵਾਸ ਬੰਦ ਕਰ ਅਮਨ, ਆਪਣੇ ਪਤੀ ਨੂੰ ਕਹਿ ਕਿ ਮੇਰੇ ਕੋਲੋਂ ਮਾਫੀ ਮੰਗੇ।
ਕਿੰਨੇ ਗਲਤ ਤਰੀਕੇ ਨਾਲ ਇਹਨੇ ਮੈਨੂੰ ਹੱਥ ਲਾਇਆ, ਇਹ ਆਪਣੇ ਆਪ ਨੂੰ ਸਮਝਦਾ ਕੀ ਆ? ਤਾਂ ਉਦੋਂ ਰਾਜਵੀਰ ਦੀ ਸੱਸ ਤੇ ਸਹੁਰਾ ਦੋਵੇਂ ਰਾਜਵੀਰ ਨੂੰ ਝਿੜਕਣ ਲੱਗੇ, ਬਹੂ ਤੇਰੀ ਕਿਵੇਂ ਹਿੰਮਤ ਹੋਈ ਜਵਾਈ ਨੂੰ ਇਵੇਂ ਕਹਿਣ ਦੀ, ਇੰਨਾ ਘਟੀਆ ਇਲਜ਼ਾਮ ਉਹਦੇ ਉੱਤੇ ਲਾਉਣ ਦੀ? 5 ਸਾਲਾਂ ਤੋਂ ਇਸ ਘਰ ਦਾ ਜਵਾਈ ਆ ਇਹ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਉਹ ਇਹੋ ਜਿਹੀ ਘਟੀਆ ਕੰਮ ਕਦੀ ਨਹੀਂ ਕਰ ਸਕਦਾ, ਆਪਣੀ ਬਕਵਾਸ ਬੰਦ ਕਰ। ਤਾਂ ਰਾਜਵੀਰ ਨੇ ਕਿਹਾ, ਮੈਂ ਬਕਵਾਸ ਨਹੀਂ ਕਰ ਰਹੀ। ਤੇ ਉਹਨੇ ਫਿਰ ਪ੍ਰਦੀਪ ਵੱਲ ਵੇਖਿਆ। ਪ੍ਰਦੀਪ ਨੇ ਵੀ ਆਪਣੀ ਘਰਵਾਲੀ ਰਾਜਵੀਰ ਦਾ ਪੱਖ ਲੈਂਦੇ ਹੋਏ ਕਿਹਾ, ਹਾਂ ਤਾਂ ਅਸੀਂ ਵੀ ਇੱਥੇ ਕੁਝ ਨਹੀਂ ਵੇਖਿਆ, ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਕੀ ਹੋਇਆ ਆ? ਤੇ ਤੁਸੀਂ ਸਿੱਧਾ ਸਿੱਧਾ ਕਿਵੇਂ ਗੁਰਪ੍ਰੀਤ ਦਾ ਸਾਥ ਦੇ ਸਕਦੇ ਹੋ? ਇੱਥੇ ਕੀ ਹੋਇਆ ਇਹ ਤਾਂ ਬਸ ਗੁਰਪ੍ਰੀਤ ਜਾਂ ਰਾਜਵੀਰ ਹੀ ਜਾਣਦੇ ਆ। ਜਿਵੇਂ ਤੁਸੀਂ ਗੁਰਪ੍ਰੀਤ ਤੇ ਵਿਸ਼ਵਾਸ ਕਰਦੇ ਹੋ ਨਾ, ਉਸੇ ਤਰ੍ਹਾਂ ਮੈਂ ਵੀ ਰਾਜਵੀਰ ਤੇ ਵਿਸ਼ਵਾਸ ਕਰਦਾ ਆ। ਆਖਿਰ ਉਹ ਵੀ ਇਸ ਘਰ ਦੀ ਬਹੂ ਆ, ਉਹ ਵੀ 2 ਸਾਲਾਂ ਤੋਂ ਇਸੇ ਘਰ 'ਚ ਰਹਿੰਦੀ ਆ ਤੇ ਮੇਰੀ ਘਰ ਵਾਲੀ ਆ। ਤਾਂ ਅਮਨ ਨੇ ਕਿਹਾ, ਵੀਰ ਵਾਹ, ਅੱਜ ਆਪਣੀ ਘਰਵਾਲੀ ਦੇ ਪਿੱਛੇ ਘਰ ਦੇ ਜਵਾਈ ਨੂੰ ਬੇਇੱਜ਼ਤ ਕਰ ਰਿਹਾ ਆ ਤੂੰ। ਤਾਂ ਪ੍ਰਦੀਪ ਨੇ ਕਿਹਾ, ਅਮਨ ਜਿਵੇਂ ਤੈਨੂੰ ਆਪਣੇ ਪਤੀ ਤੇ ਭਰੋਸਾ ਆ ਨਾ, ਉਵੇਂ ਹੀ ਮੈਨੂੰ ਵੀ ਆਪਣੀ ਪਤਨੀ ਤੇ ਭਰੋਸਾ ਆ। ਜਾਂ ਤੂੰ ਆਪਣੇ ਪਤੀ ਦੀ ਗੱਲ ਨੂੰ ਸਹੀ ਗੱਲ ਕਹਿ ਸਕਦੀ ਆ, ਤਾਂ ਮੈਂ ਵੀ ਆਪਣੀ ਪਤਨੀ ਦੀ ਗੱਲ ਨੂੰ ਸਹੀ ਦੱਸ ਸਕਦਾ ਆ। ਮੈਨੂੰ ਪੂਰਾ ਯਕੀਨ ਆ ਕਿ ਉਹ ਇਹੋ ਜਿਹੀ ਗੰਦੀ ਹਰਕਤ ਕਦੀ ਨਹੀਂ ਕਰ ਸਕਦੀ ਕਿ ਉਹ ਝੂਠ ਬੋਲ ਕੇ ਘਰ ਦੇ ਜਵਾਈ ਨੂੰ ਬਦਨਾਮ ਕਰੇ ਤੇ ਉਹਦੇ ਉੱਤੇ ਹੱਥ ਚੁੱਕੇ। ਤਾਂ ਅਮਨ ਨੇ ਕਿਹਾ, ਫਿਰ ਮੇਰਾ ਪਤੀ ਇਵੇਂ ਕਰ ਸਕਦਾ ਆ? ਬਕਵਾਸ ਨਾ ਕਰ, ਆਪਣੀ ਘਰ ਵਾਲੀ ਦੀ ਤਰਫਦਾਰੀ ਕਰਨੀ ਬੰਦ ਕਰ ਦੇ। ਪ੍ਰਦੀਪ ਦੇ ਮੰਮੀ ਪਾਪਾ ਨੇ ਕਿਹਾ, ਪ੍ਰਦੀਪ ਰਾਜਵੀਰ ਨੂੰ ਬੋਲ ਕਿ ਹੁਣੇ ਗੁਰਪ੍ਰੀਤ ਕੋਲੋਂ ਮਾਫੀ ਮੰਗੇ, ਇਹਨੇ ਇੰਨੀ ਬੇਇੱਜ਼ਤੀ ਕਰ ਦਿੱਤੀ ਆ ਸਾਡੇ ਜਵਾਈ ਦੀ ਇੱਕ ਗਲਤਫਹਿਮੀ ਦੀ ਵਜ੍ਹਾ ਤੋਂ। ਤਾਂ ਪ੍ਰਦੀਪ ਨੇ ਕਿਹਾ, ਬਿਲਕੁਲ ਨਹੀਂ ਮਾਂ, ਬਿਨਾਂ ਵੇਖੇ ਤੁਸੀਂ ਸਿੱਧਾ ਸਿੱਧਾ ਗੁਰਪ੍ਰੀਤ ਦੀ ਸਾਈਡ ਨਹੀਂ ਲੈ ਸਕਦੇ, ਸਿਰਫ ਇਸ ਲਈ ਕਿ ਇਹ ਇਸ ਘਰ ਦਾ ਜਵਾਈ ਆ। ਜਿਵੇਂ ਅਮਨ ਤੁਹਾਡੀ ਕੁੜੀ ਆ, ਉਵੇਂ ਮੈਂ ਵੀ ਤੁਹਾਡਾ ਹੀ ਪੁੱਤ ਆ। ਜਿਵੇਂ ਤੁਹਾਡੀ ਕੁੜੀ ਆਪਣੇ ਪਤੀ ਦਾ ਸਾਥ ਦੇ ਰਹੀ ਆ ਨਾ, ਉਵੇਂ ਮੈਂ ਵੀ ਆਪਣੀ ਪਤਨੀ ਦਾ ਸਾਥ ਦੇ ਰਿਹਾ ਆ। ਅਸੀਂ ਦੋਵੇਂ ਤੁਹਾਡੇ ਹੀ ਬੱਚੇ ਆ। ਤੁਹਾਨੂੰ ਆਪਣੀ ਕੁੜੀ ਦੀਆਂ ਗੱਲਾਂ ਤੇ ਯਕੀਨ ਆ ਗਿਆ, ਪਰ ਮੁੰਡੇ ਦੀਆਂ ਗੱਲਾਂ ਤੇ ਯਕੀਨ ਨਹੀਂ ਹੈਗਾ। ਪ੍ਰਦੀਪ ਦੇ ਮੰਮੀ ਪਾਪਾ ਨੇ ਕਿਹਾ, ਅਸੀਂ ਕੁਝ ਨਹੀਂ ਸੁਣਨਾ ਚਾਹੁੰਦੇ, ਸਾਨੂੰ ਬਸ ਇੰਨਾ ਪਤਾ ਆ ਕਿ ਰਾਜਵੀਰ ਨੇ ਸਾਡੇ ਜਵਾਈ ਤੇ ਹੱਥ ਚੁੱਕਿਆ ਆ, ਇਹਨੇ ਇਹ ਬਹੁਤ ਵੱਡੀ ਗਲਤੀ ਕੀਤੀ ਆ, ਇਹਨੂੰ ਹੁਣੇ ਇਸੇ ਵੇਲੇ ਸਾਡੀ ਜਵਾਈ ਕੋਲੋਂ ਮਾਫੀ ਮੰਗਣੀ ਪਊਗੀ। ਤਾਂ ਰਾਜਵੀਰ ਨੇ ਕਿਹਾ, ਮੈਂ ਕੋਈ ਮਾਫੀ ਮੰਗਣ ਵਾਲੀ ਨਹੀਂ, ਬਲਕਿ ਗੁਰਪ੍ਰੀਤ ਨੂੰ ਮੇਰੇ ਕੋਲੋਂ ਮਾਫੀ ਮੰਗਣੀ ਪਊਗੀ ਜਿਹੜੀ ਕਰਤੂਤ ਇਹਨੇ ਮੇਰੇ ਨਾਲ ਕੀਤੀ ਆ। ਕੋਈ ਇੰਨਾ ਬੇਸ਼ਰਮ ਕਿਵੇਂ ਹੋ ਸਕਦਾ ਹੈ ਕਿ ਆਪਣੀ ਪਤਨੀ ਦੀ ਭਾਬੀ ਨੂੰ ਗਲਤ ਤਰੀਕੇ ਨਾਲ ਹੱਥ ਲਾਵੇ? ਇਹ ਕਹਿ ਕੇ ਰਾਜਵੀਰ ਆਪਣੇ ਕਮਰੇ ਵਿੱਚ ਚਲੀ ਗਈ। ਅਮਨ ਤੇ ਗੁਰਪ੍ਰੀਤ ਨੇ ਪੂਰੇ ਘਰ ਤਮਾਸ਼ਾ ਕੀਤਾ ਤੇ ਅਮਨ ਦੇ ਮੰਮੀ ਪਾਪਾ ਵੀ ਉਹਨਾਂ ਦਾ ਹੀ ਸਾਥ ਦੇ ਰਹੇ ਸੀ, ਪਰ ਪ੍ਰਦੀਪ ਰਾਜਵੀਰ ਦੇ ਨਾਲ ਸੀ। ਤਾਂ ਗੁਰਪ੍ਰੀਤ ਨੇ ਕਿਹਾ, ਹੁਣ ਮੈਂ ਕਦੀ ਇਸ ਘਰ 'ਚ ਦੁਬਾਰਾ ਨਹੀਂ ਆਉਂਗਾ ਜਿਸ ਘਰ 'ਚ ਜਵਾਈ ਨਾਲ ਇੰਨੀ ਬਦਤਮੀਜ਼ੀ ਕੀਤੀ ਜਾਂਦੀ ਆ।
ਗੁਰਪ੍ਰੀਤ ਦੇ ਸੱਸ ਸਹੁਰੇ ਨੇ ਕਿਹਾ, ਨਹੀਂ ਗੁਰਪ੍ਰੀਤ ਪੁੱਤ, ਤੂੰ ਸਾਡਾ ਜਵਾਈ ਆ ਤੇ ਤੂੰ ਇਸ ਘਰ 'ਚ ਹਮੇਸ਼ਾ ਆਏਂਗਾ। ਕੱਲ੍ਹ ਦੀ ਆਈ ਇਹ ਕੁੜੀ ਦਾ ਕਰਕੇ ਅਸੀਂ ਤੁਹਾਡੇ ਨਾਲ ਰਿਸ਼ਤਾ ਨਹੀਂ ਖਰਾਬ ਕਰ ਸਕਦੇ। ਹੁਣ ਪ੍ਰਦੀਪ ਦੇ ਮੰਮੀ ਪਾਪਾ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਪ੍ਰਦੀਪ, ਤੂੰ ਆਪਣੀ ਪਤਨੀ ਲਈ ਘਰ ਦੇ ਜਵਾਈ ਨੂੰ ਨਾਰਾਜ਼ ਕੀਤਾ ਆ। ਕੁਝ ਵੀ ਆ, ਪਰ ਉਹ ਹੈ ਤਾਂ ਬੇਗਾਨੀ ਹੀ, ਤੇ ਹਜੇ ਕੁਝ ਚਿਰ ਹੀ ਹੋਇਆ ਉਹਨੂੰ ਇੱਥੇ ਆਈ ਨੂੰ, ਤੇ ਹਰਕਤਾਂ ਵੇਖ ਉਹਦੀਆਂ ਤੂੰ। ਉਹਦੇ ਪਿੱਛੇ ਲੱਗ ਕੇ ਤੂੰ ਗੁਰਪ੍ਰੀਤ ਤੇ ਇੰਨਾ ਗੰਦਾ ਇਲਜ਼ਾਮ ਲਾ ਰਿਹਾ ਆ। ਤਾਂ ਪ੍ਰਦੀਪ ਕੋਲੋਂ ਵੀ ਰਿਹਾ ਨਾ ਗਿਆ ਤਾਂ ਉਹਨੇ ਕਿਹਾ, ਕੁਝ ਵੀ ਨਹੀਂ, ਪੂਰੇ 2 ਸਾਲਾਂ ਤੋਂ ਇਸ ਘਰ ਦੀ ਬਹੂ ਆ। ਜੇ ਉਹ ਦੂਜੇ ਘਰ ਤੋਂ ਆਈ ਆ ਤਾਂ ਤੁਹਾਡਾ ਜਵਾਈ ਵੀ ਇਸ ਘਰ ਦਾ ਨਹੀਂ ਆ। ਜਿਸ ਤਰ੍ਹਾਂ ਤੁਹਾਨੂੰ ਰਾਜਵੀਰ ਦੀਆਂ ਗੱਲਾਂ ਤੇ ਭਰੋਸਾ ਨਹੀਂ ਨਾ, ਉਵੇਂ ਹੀ ਤੁਹਾਨੂੰ ਗੁਰਪ੍ਰੀਤ ਦੀਆਂ ਗੱਲਾਂ ਤੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਜੇ ਅਮਨ ਨੂੰ ਆਪਣੇ ਪਤੀ ਤੇ ਇੰਨਾ ਭਰੋਸਾ ਆ ਤਾਂ ਮੈਨੂੰ ਵੀ ਆਪਣੀ ਪਤਨੀ ਤੇ ਪੂਰਾ ਭਰੋਸਾ ਆ। ਤੁਸੀਂ ਦੋਵੇਂ ਸਿਰਫ ਆਪਣੇ ਜਵਾਈ ਦਾ ਕਰਕੇ ਉਹਦਾ ਸਾਥ ਦੇ ਰਹੇ ਹੋ। ਰਾਜਵੀਰ ਤਾਂ ਤੁਹਾਡੇ ਨਾਲ 2 ਸਾਲਾਂ ਤੋਂ ਰਹਿ ਰਹੀ ਆ ਨਾ। ਤਾਂ ਮੰਮੀ, ਕੀ ਤੁਹਾਨੂੰ ਲੱਗਦਾ ਹੈ ਕਿ ਉਹ ਇਹੋ ਜਿਹਾ ਕੁਝ ਕਰ ਸਕਦੀ ਆ? ਜਦ ਕਿ ਗੁਰਪ੍ਰੀਤ ਨਾਲ ਤਾਂ ਤੁਸੀਂ ਕਦੀ ਕਦਾਰ ਹੀ ਮਿਲਦੇ ਹੋ, ਪਰ ਰਾਜਵੀਰ ਦੇ ਨਾਲ ਤਾਂ ਤੁਸੀਂ 24 ਘੰਟੇ ਰਹਿੰਦੇ ਹੋ। ਕੀ 2 ਸਾਲਾਂ ਵਿੱਚ ਤੁਹਾਨੂੰ ਇੱਕ ਵਾਰ ਵੀ ਕਦੀ ਇਵੇਂ ਲੱਗਾ ਕਿ ਰਾਜਵੀਰ ਇਹੋ ਜਿਹੀ ਘਟੀਆ ਹਰਕਤ ਕਰ ਸਕਦੀ ਆ? ਪ੍ਰਦੀਪ ਨੇ ਆਪਣੀ ਮੰਮੀ ਪਾਪਾ ਨੂੰ ਕਿਹਾ, ਅਸੀਂ ਕੁਝ ਨਹੀਂ ਸੁਣ ਸਕਦੇ, ਤੂੰ ਬਸ ਰਾਜਵੀਰ ਨੂੰ ਕਹਿ ਕਿ ਗੁਰਪ੍ਰੀਤ ਕੋਲੋਂ ਮਾਫੀ ਮੰਗੇ। ਤਾਂ ਪ੍ਰਦੀਪ ਨੇ ਕਿਹਾ, ਰਾਜਵੀਰ ਕੋਈ ਮਾਫੀ ਨਹੀਂ ਮੰਗੂਗੀ। ਜਦ ਕਿਸੇ ਨੇ ਕੁਝ ਨਹੀਂ ਵੇਖਿਆ ਤਾਂ ਜਿਵੇਂ ਤੁਹਾਨੂੰ ਰਾਜਵੀਰ ਦੀਆਂ ਗੱਲਾਂ ਤੇ ਭਰੋਸਾ ਨਹੀਂ, ਉਵੇਂ ਹੀ ਗੁਰਪ੍ਰੀਤ ਦੀਆਂ ਗੱਲਾਂ ਤੇ ਮੈਨੂੰ ਯਕੀਨ ਨਹੀਂ। ਗੁਰਪ੍ਰੀਤ ਨੇ ਇਹ ਸੁਣ ਕੇ ਬਹੁਤ ਰੌਲਾ ਪਾਇਆ ਤੇ ਕਿਹਾ, ਅਮਨ ਚੁੱਪਚਾਪ ਇੱਥੋਂ ਚੱਲ, ਤੇਰੇ ਪੇਕੇ ਮੇਰੀ ਬੜੀ ਬੇਇੱਜ਼ਤੀ ਹੋ ਚੁੱਕੀ ਆ, ਹੁਣ ਤੂੰ ਕਦੀ ਇਸ ਘਰ 'ਚ ਪੈਰ ਨਹੀਂ ਰੱਖੇਂਗੀ। ਅਮਨ ਗੁਰਪ੍ਰੀਤ ਦੇ ਨਾਲ ਜਾਣ ਹੀ ਲੱਗੀ ਸੀ ਤਾਂ ਅਮਨ ਦੇ ਮੰਮੀ ਪਾਪਾ ਨੂੰ ਲੱਗਾ ਕਿ ਅਮਨ ਤੇ ਸਾਡਾ ਜਵਾਈ ਇੰਨੇ ਦੁਖੀ ਹੋ ਕੇ ਘਰੋਂ ਜਾ ਰਹੇ ਆ, ਇਹ ਸਹੀ ਨਹੀਂ। ਤਾਂ ਉਹਨਾਂ ਨੇ ਕਿਹਾ, ਨਹੀਂ ਅਮਨ, ਗੁਰਪ੍ਰੀਤ, ਤੁਸੀਂ ਕਿਤੇ ਨਹੀਂ ਜਾਓਗੇ। ਜੇ ਘਰ ਛੱਡ ਕੇ ਕੋਈ ਜਾਊਗਾ ਨਾ ਤਾਂ ਉਹ ਰਾਜਵੀਰ ਤੇ ਪ੍ਰਦੀਪ ਜਾਣਗੇ, ਕਿਉਂਕਿ ਇੱਕ ਤਾਂ ਇਹਨਾਂ ਨੇ ਗਲਤੀ ਕੀਤੀ, ਉਤੋਂ ਮਾਫੀ ਮੰਗਣ ਤੋਂ ਇਨਕਾਰ ਕਰਦੇ ਆ। ਇਹ ਘਰ ਮੇਰਾ ਆ ਤੇ ਇੱਥੇ ਉਹ ਹੋਊਗਾ ਜੋ ਮੈਂ ਚਾਹੂੰਗਾ। ਇਹ ਸੁਣ ਕੇ ਪ੍ਰਦੀਪ ਨੂੰ ਬੜੀ ਹੈਰਾਨੀ ਹੋਈ ਕਿ ਉਹਦਾ ਮਾਂ-ਪਿਓ ਜਵਾਈ ਦਾ ਕਰਕੇ ਸਾਨੂੰ ਘਰੋਂ ਕੱਢਣ ਨੂੰ ਤਿਆਰ ਹੋ ਗਏ ਆ, ਉਹ ਵੀ ਉਸ ਗੱਲ ਲਈ ਜਿਹਦੀ ਸੱਚਾਈ ਕਿਸੇ ਨੂੰ ਨਹੀਂ ਪਤਾ। ਰਾਜਵੀਰ ਨੇ ਇੱਕ ਵਾਰ ਆਪਣੇ ਸੱਸ ਸਹੁਰੇ ਵੱਲ ਵੇਖਿਆ ਤੇ ਸੋਚਿਆ, 2 ਸਾਲਾਂ ਤੋਂ ਇਸ ਘਰ ਲਈ ਮੈਂ ਆਪਣੀ ਜੀ ਜਾਨ ਲਾ ਦਿੱਤੀ, ਇੱਕ ਚੰਗੀ ਬਹੂ ਬਣਨ ਦਾ ਫਰਜ਼ ਨਿਭਾਇਆ ਤੇ ਮੈਨੂੰ ਇਹ ਸਿਲਾ ਮਿਲਿਆ ਕਿ ਮੇਰੀਆਂ ਗੱਲਾਂ ਤੇ ਕੋਈ ਯਕੀਨ ਹੀ ਨਹੀਂ ਕਰ ਰਿਹਾ ਕਿਉਂਕਿ ਮੈਂ ਬਹੂ ਆ। ਸੱਚਾਈ ਕੀ ਹੈ ਇਹ ਤਾਂ ਸਿਰਫ ਮੈਂ ਤੇ ਗੁਰਪ੍ਰੀਤ ਹੀ ਜਾਣਦੇ ਆ, ਪਰ ਗੁਰਪ੍ਰੀਤ ਦੀਆਂ ਗੱਲਾਂ ਨੂੰ ਸੱਚ ਮੰਨਿਆ ਜਾ ਰਿਹਾ ਆ ਤੇ ਮੇਰੀਆਂ ਗੱਲਾਂ ਨੂੰ ਗਲਤ। ਖੈਰ, ਹੁਣ ਗੱਲ ਆਤਮ ਸਨਮਾਨ ਤੇ ਆ ਚੁੱਕੀ ਸੀ। ਰਾਜਵੀਰ ਤੇ ਪ੍ਰਦੀਪ ਉਸੇ ਵੇਲੇ ਆਪਣਾ ਸਾਰਾ ਸਮਾਨ ਲੈ ਕੇ ਘਰੋਂ ਨਿਕਲ ਗਏ। ਪੂਰੇ ਘਰ 'ਚ ਇੱਕ ਵਾਰ ਸੰਨਾਟਾ ਛਾ ਗਿਆ।
ਕਿਉਂਕਿ ਇੱਕ ਹੱਸਦਾ ਖੇਡਦਾ ਪਰਿਵਾਰ ਟੁੱਟ ਚੁੱਕਾ ਸੀ। ਰਾਜਵੀਰ ਦੇ ਤੁਰਦੇ ਤੁਰਦੇ ਸੱਸ ਨੇ ਕਿਹਾ ਕਿ ਇਹ ਗੱਲ ਘਰ ਦੀ ਆ ਤੇ ਘਰ ਦੇ ਅੰਦਰ ਹੀ ਰਹਿਣੀ ਚਾਹੀਦੀ ਆ। ਕਦੀ ਵੀ ਤੁਹਾਡੀ ਜ਼ੁਬਾਨ ਤੇ ਜਾਂ ਕਿਸੇ ਹੋਰ ਦੀ ਜ਼ੁਬਾਨ ਤੇ ਇਹ ਗੱਲ ਨਹੀਂ ਆਉਣੀ ਚਾਹੀਦੀ ਜੋ ਕੁਝ ਇੱਥੇ ਹੋਇਆ ਸੀ। ਘਰ ਦੀ ਇੱਜ਼ਤ ਘਰ ਦੇ ਅੰਦਰ ਹੀ ਰਹਿਣੀ ਚਾਹੀਦੀ ਆ। ਖੈਰ, ਰਾਜਵੀਰ ਤੇ ਪ੍ਰਦੀਪ ਚਲੇ ਗਏ ਤੇ ਇੱਕ ਰਾਤ ਰਾਜਵੀਰ ਤੇ ਪ੍ਰਦੀਪ ਨੇ ਹੋਟਲ 'ਚ ਗੁਜ਼ਾਰੀ ਤੇ ਸਵੇਰੇ ਪ੍ਰਦੀਪ ਨੇ ਇੱਕ ਕਿਰਾਏ ਦਾ ਘਰ ਲੈ ਲਿਆ, ਫਿਰ ਉਹਦੇ ਵਿੱਚ ਚਲੇ ਗਏ। ਰਾਜਵੀਰ ਨੂੰ ਬਹੁਤ ਦੁੱਖ ਹੋਇਆ ਇਸ ਗੱਲ ਦਾ। ਖੈਰ, ਵਕਤ ਇਸੇ ਤਰ੍ਹਾਂ ਬੀਤਣ ਲੱਗਾ ਤੇ ਇਹ ਗੱਲ ਸਾਰਿਆਂ ਨੇ ਅੰਦਰ ਹੀ ਦੱਬ ਲਈ ਤੇ ਸਾਰਾ ਕੁਝ ਠੀਕ ਹੋ ਗਿਆ। ਪ੍ਰਦੀਪ ਨੇ ਆਪਣਾ ਟਰਾਂਸਫਰ ਦੂਜੇ ਸ਼ਹਿਰ ਕਰਵਾ ਲਿਆ ਤੇ ਰਾਜਵੀਰ ਦੇ ਨਾਲ ਉੱਥੇ ਰਹਿਣ ਲੱਗਾ। ਇਸੇ ਤਰ੍ਹਾਂ 5 ਸਾਲ ਲੰਘ ਗਏ। ਇਹਨਾਂ 5 ਸਾਲਾਂ ਵਿੱਚ ਰਾਜਵੀਰ ਤੇ ਪ੍ਰਦੀਪ ਦਾ ਇੱਕ ਬੇਟਾ ਵੀ ਹੋ ਗਿਆ, ਪਰ ਰਾਜਵੀਰ ਇਹਨਾਂ 5 ਸਾਲਾਂ 'ਚ ਇੱਕ ਵਾਰ ਵੀ ਆਪਣੇ ਸਹੁਰੇ ਨਾ ਗਈ ਤੇ ਨਾ ਹੀ ਪ੍ਰਦੀਪ ਗਿਆ, ਕਿਉਂਕਿ ਉਹਨਾਂ ਨੂੰ ਘਰੋਂ ਕੱਢਿਆ ਗਿਆ ਸੀ ਉਹਨਾਂ ਦੀਆਂ ਗੱਲਾਂ ਨੂੰ ਗਲਤ ਮੰਨ ਕੇ। ਫੋਨ ਤੇ ਜ਼ਰੂਰ ਪ੍ਰਦੀਪ ਦਾ ਮੰਮੀ ਪਾਪਾ ਕਦੀ-ਕਦੀ ਪ੍ਰਦੀਪ ਨਾਲ ਗੱਲ ਕਰ ਲੈਂਦਾ ਸੀ, ਪਰ ਰਾਜਵੀਰ ਨਾਲ ਕਦੀ ਵੀ ਗੱਲ ਨਹੀਂ ਕੀਤੀ ਤੇ ਨਾ ਹੀ ਰਾਜਵੀਰ ਨੇ ਆਪਣੇ ਵੱਲੋਂ ਕਦੀ ਕੋਈ ਗੱਲ ਕੀਤੀ। ਪ੍ਰਦੀਪ ਵੀ ਆਪਣੀ ਗੱਲ ਤੇ ਅੜਿਆ ਸੀ ਕਿ ਮੇਰੀ ਪਤਨੀ ਸਹੀ ਆ ਤੇ ਮੈਂ ਹਰ ਹਾਲ ਵਿੱਚ ਉਹਦਾ ਸਾਥ ਦਊਂਗਾ। ਜਦੋਂ ਸੱਚਾਈ ਕੋਈ ਜਾਣਦਾ ਹੀ ਨਹੀਂ ਤਾਂ ਮੈਂ ਆਪਣੀ ਪਤਨੀ ਨੂੰ ਗਲਤ ਨਹੀਂ ਮੰਨ ਸਕਦਾ। ਖੈਰ, ਇਹਨਾਂ 5 ਸਾਲਾਂ ਵਿੱਚ ਅਭੀ ਦਾ ਵੀ ਵਿਆਹ ਹੋ ਗਿਆ ਤੇ ਅਭੀ ਦੀ ਘਰਵਾਲੀ ਰੂਹੀ ਬਹੂ ਬਣ ਕੇ ਆਪਣੇ ਸਹੁਰੇ ਘਰ ਆ ਗਈ। ਰੂਹੀ ਤੇ ਅਭੀ ਦੇ ਵਿਆਹ ਵਿੱਚ ਸਿਰਫ ਪ੍ਰਦੀਪ ਹੀ ਆਇਆ ਸੀ, ਰਾਜਵੀਰ ਨਹੀਂ ਸੀ ਆਈ, ਕਿਉਂਕਿ ਉਹ ਆਪਣੀ ਬੇਇੱਜ਼ਤੀ ਕਦੀ ਨਹੀਂ ਭੁੱਲ ਸਕਦੀ ਸੀ। ਬੱਚਿਆਂ ਦੇ ਪੇਪਰਾਂ ਦਾ ਬਹਾਨਾ ਬਣਾ ਦਿੱਤਾ ਸੀ ਉਹਨਾਂ ਨੇ, ਕਿਉਂਕਿ ਗੱਲ ਰਿਸ਼ਤੇਦਾਰੀ 'ਚ ਫੈਲਦੀ, ਇਸ ਲਈ ਸਾਰਿਆਂ ਨੂੰ ਇਹੋ ਕਿਹਾ ਗਿਆ ਕਿ ਰਾਜਵੀਰ ਦੇ ਮੁੰਡੇ ਦਾ ਪੇਪਰ ਆ ਤੇ ਉਹਦੇ ਪੇਪਰ ਚੱਲ ਰਹੇ ਆ, ਇਸ ਲਈ ਉਹ ਨਹੀਂ ਆਈ। ਅਭੀ ਦੀ ਪਤਨੀ ਰੂਹੀ ਸਿਰਫ ਇੰਨਾ ਹੀ ਜਾਣਦੀ ਸੀ ਕਿ ਪ੍ਰਦੀਪ ਤੇ ਰਾਜਵੀਰ ਨੌਕਰੀ ਦਾ ਕਰਕੇ ਦੂਜੇ ਸ਼ਹਿਰ ਰਹਿੰਦੇ ਆ। ਇਹਦੇ ਤੋਂ ਜ਼ਿਆਦਾ ਉਹਨੂੰ ਕੁਝ ਨਹੀਂ ਸੀ ਪਤਾ ਕਿ ਉਹਦੇ ਵਿਆਹ ਤੋਂ ਪਹਿਲਾਂ ਇੱਥੇ ਕਿਹੜਾ ਕਾਂਡ ਹੋਇਆ ਸੀ। ਖੈਰ, ਇਸੇ ਤਰ੍ਹਾਂ ਰੂਹੀ ਨੂੰ ਵੀ ਆਪਣੇ ਸਹੁਰੇ ਆਏ ਹੋਏ 2 ਸਾਲ ਲੰਘ ਗਏ। ਹੋਲੀ ਦਾ ਤਿਉਹਾਰ ਆ ਗਿਆ। ਇਹ ਰੂਹੀ ਦੀ ਦੂਜੀ ਹੋਲੀ ਸੀ, ਇਸ ਲਈ ਉਹ ਆਪਣੇ ਸਹੁਰੇ ਘਰ ਹੀ ਸੀ। ਹੋਲੀ ਦੇ ਤਿਉਹਾਰ ਤੇ ਅਮਨ ਤੇ ਗੁਰਪ੍ਰੀਤ ਵੀ ਆਏ ਹੋਏ ਸੀ। ਰਾਜਵੀਰ ਤੇ ਪ੍ਰਦੀਪ ਹੁਣ ਵੀ ਨਹੀਂ ਆਏ ਸੀ, ਤਾਂ ਰੂਹੀ ਨੂੰ ਲੱਗਾ ਕਿ ਤਿਉਹਾਰ ਤੇ ਤਾਂ ਜੇਠ ਜਠਾਣੀ ਆ ਹੀ ਸਕਦੇ ਸੀ, ਪਰ ਉਹਨੂੰ ਸੱਚਾਈ ਪਤਾ ਨਹੀਂ ਸੀ ਤੇ ਨਾ ਹੀ ਅਭੀ ਨੇ ਉਹਨੂੰ ਕੁਝ ਦੱਸਿਆ ਸੀ, ਕਿਉਂਕਿ ਜਿਹੜੀ ਗੱਲ ਅਤੀਤ ਦੀਆਂ ਗਹਿਰਾਈਆਂ 'ਚ ਦੱਬ ਚੁੱਕੀ ਸੀ ਉਹਨੂੰ ਫਿਰ ਕਿਉਂ ਖਰੀਦਣਾ। ਉੱਤੋਂ ਮਾਂ ਨੇ ਸਖਤ ਮਨਾ ਕੀਤਾ ਸੀ ਇਹ ਗੱਲ ਕਿਸੇ ਨੂੰ ਦੱਸਣ ਤੋਂ। ਖੈਰ, ਘਰ ਦੀ ਧੀ ਜਵਾਈ ਆਏ ਹੋਏ ਸੀ ਤੇ ਤਿਉਹਾਰ ਦਾ ਦਿਨ ਸੀ। ਸਾਰੇ ਖੁਸ਼ੀ-ਖੁਸ਼ੀ ਤਿਉਹਾਰ ਮਨਾ ਰਹੇ ਸੀ ਤੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣ ਰਹੇ ਸੀ। ਸਾਰੇ ਛੱਤ ਤੇ ਹੋਲੀ ਦਾ ਮਜ਼ਾ ਲੈ ਰਹੇ ਸੀ। ਅਭੀ, ਰੂਹੀ, ਅਮਨ, ਗੁਰਪ੍ਰੀਤ ਸਾਰੇ ਛੱਤ ਤੇ ਹੋਲੀ ਖੇਡ ਰਹੇ ਸੀ ਤੇ ਸੱਸ ਥੱਲੇ ਹੀ ਸੀ, ਰਸੋਈ 'ਚ ਕੰਮ ਕਰਦੀ ਸੀ। ਥੋੜ੍ਹੀ ਦੇਰ ਬਾਅਦ ਰੂਹੀ ਵੀ ਥੱਲੇ ਆਈ ਆਪਣੀ ਸੱਸ ਕੋਲ ਰਸੋਈ ਵਿੱਚ, ਤਾਂ ਸੱਸ ਨੇ ਕਿਹਾ, ਕੀ ਹੋਇਆ ਰੂਹੀ, ਤੂੰ ਥੱਲੇ ਕਿਉਂ ਆ ਗਈ? ਧੀ ਜਵਾਈ ਆਏ ਆ ਤਾਂ ਤੂੰ ਉਹਨਾਂ ਨਾਲ ਹੋਲੀ ਖੇਡ, ਮਜ਼ੇ ਕਰ, ਤੁਹਾਡੀ ਤਾਂ ਉਮਰ ਆ।
ਅਜੇ ਤਿਉਹਾਰ ਮਨਾਉਣ ਦੀ। ਤਾਂ ਰੂਹੀ ਨੇ ਕਿਹਾ, ਨਹੀਂ ਮੰਮੀ, ਮੇਰਾ ਦਿਲ ਨਹੀਂ ਕਰਦਾ, ਮੈਂ ਰਸੋਈ 'ਚ ਤੁਹਾਡੀ ਮਦਦ ਕਰਵਾ ਦਿੰਨੀ ਆ। ਤਾਂ ਸੱਸ ਨੇ ਕਿਹਾ, ਕਿਉਂ, ਇਹੋ ਜਿਹਾ ਕੀ ਹੋ ਗਿਆ, ਦਿਲ ਕਿਉਂ ਨਹੀਂ ਕਰਦਾ? ਤੈਨੂੰ ਤਾਂ ਹੋਲੀ ਬੜੀ ਪਸੰਦ ਆ ਨਾ? ਤਾਂ ਰੂਹੀ ਨੂੰ ਕੁਝ ਸਮਝ ਨਾ ਆਇਆ ਕਿ ਉਹ ਕੀ ਬੋਲੇ। ਹਾਂ ਮੰਮੀ ਜੀ, ਪਰ ਹੁਣ ਬਹੁਤ ਹੋਲੀ ਖੇਡ ਲਈ ਮੈਂ, ਹੁਣ ਨਹਾ ਲੈਨੀ ਆ, ਫਿਰ ਰਸੋਈ 'ਚ ਤੁਹਾਡੀ ਮਦਦ ਕਰਵਾ ਦੂੰਗੀ। ਸੱਸ ਨੂੰ ਰੂਹੀ ਕੁਝ ਉਦਾਸ ਜਿਹੀ ਲੱਗੀ, ਉਹਨਾਂ ਨੂੰ ਕੁਝ ਸਮਝ ਨਹੀਂ ਆਇਆ ਕਿ ਕੀ ਹੋਇਆ ਆ। ਰੂਹੀ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਸੱਸ ਵੀ ਉਹਦੇ ਪਿੱਛੇ ਕਮਰੇ ਚਲੀ ਗਈ ਤੇ ਬੋਲੀ, ਕੀ ਗੱਲ ਆ ਰੂਹੀ, ਕੁਝ ਹੋਇਆ ਆ? ਤਾਂ ਰੂਹੀ ਨੂੰ ਕੁਝ ਸਮਝ ਨਾ ਆਇਆ ਕਿ ਉਹ ਕੀ ਬੋਲੇ। ਤਾਂ ਰੂਹੀ ਬੋਲੀ, ਮੰਮੀ ਮੈਂ ਕੀ ਦੱਸਾਂ ਤੁਹਾਨੂੰ, ਹੁਣ ਮੈਨੂੰ ਕੁਝ ਨਹੀਂ ਸਮਝ ਆ ਰਿਹਾ, ਪਰ ਜਦੋਂ ਛੱਤ ਤੇ ਅਸੀਂ ਸਾਰੇ ਹੋਲੀ ਖੇਡ ਰਹੇ ਸੀ ਨਾ, ਤਾਂ ਭਾਜੀ ਨੇ ਬੜੇ ਗਲਤ ਤਰੀਕੇ ਨਾਲ 2-3 ਵਾਰ ਮੈਨੂੰ ਛੂਹਣ ਦੀ ਕੋਸ਼ਿਸ਼ ਕੀਤੀ ਆ, ਰੰਗ ਲਾਉਣ ਦੇ ਬਹਾਨੇ। ਮੈਨੂੰ ਬਿਲਕੁਲ ਚੰਗਾ ਨਹੀਂ ਲੱਗਾ ਏ। ਹੋਲੀ ਦਾ ਤਿਉਹਾਰ ਆ, ਗਲਤੀ ਨਾਲ ਹੋ ਗਿਆ ਹੋਣਾ ਆ, ਪਰ ਵਾਰ-ਵਾਰ ਇੱਕੋ ਗਲਤੀ ਨਹੀਂ ਹੁੰਦੀ ਮੰਮੀ। ਮੈਨੂੰ ਚੰਗਾ ਨਹੀਂ ਲੱਗ ਰਿਹਾ ਸੀ, ਪਰ ਮੈਨੂੰ ਕੁਝ ਸਮਝ ਨਹੀਂ ਆਇਆ ਤਾਂ ਮੈਂ ਥੱਲੇ ਆ ਗਈ। ਹੁਣ ਸੱਸ ਨੂੰ ਬੜੀ ਹੈਰਾਨੀ ਹੋਈ ਕਿ ਇਹੋ ਗੱਲ ਤਾਂ ਰਾਜਵੀਰ ਨੇ ਕਹੀ ਸੀ, ਪਰ ਉਦੋਂ ਕਿਸੇ ਨੇ ਉਹਦੀ ਗੱਲ ਨੂੰ ਸੱਚ ਨਹੀਂ ਸੀ ਮੰਨਿਆ ਤੇ ਰੂਹੀ ਨੂੰ ਤਾਂ ਉਸ ਬਾਰੇ ਕੁਝ ਨਹੀਂ ਸੀ ਪਤਾ, ਤੇ ਅੱਜ ਉਹ ਵੀ ਇਹੋ ਜਿਹੀਆਂ ਗੱਲਾਂ ਕਰ ਰਹੀ ਆ। ਪਰ ਫਿਰ ਸੱਸ ਨੇ ਸੋਚਿਆ ਕਿ ਹੋਲੀ ਦਾ ਤਿਉਹਾਰ ਆ, ਵਹਿਮ ਹੋ ਗਿਆ ਹੋਣਾ ਆ ਰੂਹੀ ਨੂੰ, ਹੋਲੀ ਖੇਡਦੇ ਥੋੜਾ ਬਹੁਤ ਮਜ਼ਾਕ ਤਾਂ ਚੱਲਦਾ ਹੀ ਆ। ਫਿਰ ਵੀ ਉਹ ਥੋੜੀ ਜਿਹੀ ਬੇਚੈਨ ਸੀ। ਤਾਂ ਉਹਨੇ ਕਿਹਾ ਕਿ ਕੋਈ ਗੱਲ ਨਹੀਂ ਰੂਹੀ, ਤੈਨੂੰ ਵਹਿਮ ਹੋਇਆ ਹੋਣਾ ਆ। ਤਾਂ ਰੂਹੀ ਨੇ ਕਿਹਾ, ਹਾਂ ਹੋ ਸਕਦਾ ਆ ਮੰਮੀ, ਹੋਲੀ ਦਾ ਤਿਉਹਾਰ ਆ, ਮੇਰਾ ਵਹਿਮ ਹੀ ਹੋਣਾ ਆ, ਚਲੋ ਮੈਂ ਨਹਾ ਲੈਨੀ ਆ। ਤਾਂ ਸੱਸ ਨੇ ਕਿਹਾ, ਹਾਂ ਠੀਕ ਆ, ਤੂੰ ਨਹਾ ਲਾ, ਫਿਰ ਰਸੋਈ 'ਚ ਆ ਜੀ। ਥੋੜੀ ਦੇਰ ਬਾਅਦ ਰੂਹੀ ਨਹਾ ਕੇ ਰਸੋਈ ਵਿੱਚ ਆ ਗਈ ਤਾਂ ਸੱਸ ਨੇ ਕਿਹਾ, ਮੈਂ ਸਾਰਾ ਕੁਝ ਬਣਾ ਦਿੱਤਾ ਆ, ਬਸ ਪੂੜੀਆਂ ਤਲਣ ਵਾਲੀਆਂ ਰਹਿ ਗਈਆਂ। ਇੱਕ ਕੰਮ ਕਰ, ਪੂੜੀਆਂ ਲਈ ਆਟਾ ਗੁੰਨ ਲਾ, ਮੈਂ ਛੱਤ ਤੋਂ ਸਾਰਿਆਂ ਨੂੰ ਬੁਲਾ ਕੇ ਲੈ ਕੇ ਆਉਂਦੀ ਆ। ਬਹੁਤ ਹੋਲੀ ਖੇਡ ਲਈ ਹੁਣ ਇਹਨਾਂ ਨੇ, ਇੱਕ ਇੱਕ ਕਰਕੇ ਸਾਰੇ ਨਹਾ ਲੈਣਗੇ ਤੇ ਖਾਣਾ ਖਾ ਲੈਣਗੇ। ਰੂਹੀ ਪੂੜੀਆਂ ਲਈ ਆਟਾ ਗੁੰਨਣ ਲੱਗੀ ਤੇ ਬੋਲੀ, ਠੀਕ ਆ, ਜਦੋਂ ਤੱਕ ਮੈਂ ਆਟਾ ਗੁੰਨੂੰਗੀ, ਪੂੜੀਆਂ ਵੇਲੂੰਗੀ, ਉਦੋਂ ਤੱਕ ਸਾਰੇ ਨਹਾ ਲੈਣਗੇ, ਫਿਰ ਛੇਤੀ ਛੇਤੀ ਤਲ ਕੇ ਸਾਰਿਆਂ ਨੂੰ ਗਰਮ ਗਰਮ ਖਾਣਾ ਖਵਾ ਦੇਵਾਂਗੇ। ਤਾਂ ਸੱਸ ਛੱਤ ਤੇ ਚਲੀ ਗਈ ਤੇ ਸਾਰਿਆਂ ਨੂੰ ਕਹਿਣ ਲੱਗੀ, ਬਹੁਤ ਹੋਲੀ ਖੇਡ ਲਈ ਹੁਣ ਤੁਸੀਂ, ਚਲੋ ਹੁਣ ਛੇਤੀ ਛੇਤੀ ਸਾਰੇ ਨਹਾ ਲਓ, ਖਾਣਾ ਤਿਆਰ ਆ। ਪਰ ਸੱਸ ਜਦੋਂ ਛੱਤ ਤੇ ਆਈ ਤਾਂ ਅਭੀ ਆਪਣੀ ਮਾਂ ਨੂੰ ਹੀ ਰੰਗ ਲਾਉਣ ਲੱਗਾ। ਅਮਨ ਨੇ ਵੀ ਆਪਣੀ ਮਾਂ ਨੂੰ ਰੰਗ ਲਾਉਣਾ ਸ਼ੁਰੂ ਕਰ ਦਿੱਤਾ ਕਿ ਮਾਂ ਸਾਡੇ ਨਾਲ ਵੀ ਹੋਲੀ ਖੇਡ ਲਾ, ਤੂੰ ਤਾਂ ਥੱਲੇ ਹੀ ਰਹਿ ਗਈ। ਤਾਂ ਰੂਹੀ ਦਾ ਸਹੁਰਾ ਵੀ ਛੱਤ ਤੇ ਆ ਗਿਆ। ਉਦੋਂ ਹੀ ਗੁਰਪ੍ਰੀਤ ਥੱਲੇ ਚਲਾ ਗਿਆ ਨਹਾਉਣ। ਤਾਂ ਉਦੋਂ ਹੀ ਰੂਹੀ ਭੱਜਦੀ ਹੋਈ ਛੱਤ ਤੇ ਆਈ ਤੇ ਅਭੀ ਦੇ ਪਿੱਛੇ ਲੁਕ ਗਈ। ਤਾਂ ਅਭੀ ਨੇ ਕਿਹਾ, ਰੂਹੀ ਕੀ ਹੋਇਆ ਤੈਨੂੰ? ਤਾਂ ਰੂਹੀ ਨੇ ਕਿਹਾ, ਮੈਂ ਪੂੜੀਆਂ ਲਈ ਆਟਾ ਗੁੰਨਦੀ ਸਾਂ ਤਾਂ ਗੁਰਪ੍ਰੀਤ ਪਿੱਛੋਂ ਰਸੋਈ ਵਿੱਚ ਆ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗਾ, ਮੈਂ ਘਬਰਾ ਗਈ ਤੇ ਭੱਜ ਕੇ ਇੱਥੇ ਆ ਗਈ। ਹੁਣ ਤਾਂ ਸਾਰੇ ਹੈਰਾਨ ਰਹਿ ਗਏ ਕਿ ਠੀਕ ਇਹੋ ਗੱਲ ਤਾਂ ਰਾਜਵੀਰ ਨੇ ਦੱਸੀ ਸੀ, ਤਾਂ ਕਿਸੇ ਨੇ ਰਾਜਵੀਰ ਦੀ ਗੱਲ ਨੂੰ ਸੱਚ ਨਹੀਂ ਸੀ ਮੰਨਿਆ, ਤੇ ਅੱਜ ਰੂਹੀ ਜਿਹਨੂੰ ਉਹਦੇ ਬਾਰੇ ਕੁਝ ਨਹੀਂ ਪਤਾ, ਉਹ ਵੀ ਇਹੋ ਬੋਲ ਰਹੀ ਆ।
ਹੁਣ ਤਾਂ ਅਭੀ ਤੇ ਅਭੀ ਦੇ ਮੰਮੀ ਪਾਪਾ ਨੂੰ ਦਾਲ 'ਚ ਕੁਝ ਕਾਲਾ ਲੱਗਾ, ਪਰ ਅਮਨ ਤੇ ਗੁਰਪ੍ਰੀਤ ਨੇ ਫਿਰ ਰੌਲਾ ਪਾ ਦਿੱਤਾ। ਤਾਂ ਗੁਰਪ੍ਰੀਤ ਨੇ ਕਿਹਾ, ਤੁਹਾਡੀਆਂ ਦੋਵੇਂ ਬਹੂਆਂ ਇਹੋ ਜਿਹੀਆਂ ਹੀ ਆ, ਜ਼ਰੂਰ ਰਾਜਵੀਰ ਭਾਬੀ ਨੇ ਫੋਨ ਕਰਕੇ ਰੂਹੀ ਨੂੰ ਪੱਟੀ ਪੜ੍ਹਾਈ ਹੋਣੀ ਆ, ਇਸੇ ਲਈ ਉਹ ਇਵੇਂ ਕਹਿੰਦੀ ਆ ਮੈਨੂੰ ਬਦਨਾਮ ਕਰਨ ਲਈ। ਰਾਜਵੀਰ ਭਾਬੀ ਆਪਣਾ ਬਦਲਾ ਲੈ ਰਹੀ ਆ ਤਾਂ ਕਿ ਮੈਂ ਬਦਨਾਮ ਹੋ ਜਾਵਾਂ ਤੇ ਉਹਦਾ ਹਿਸਾਬ ਬਰਾਬਰ ਹੋ ਜਾਵੇ, ਤੇ ਇਹ ਰੂਹੀ ਵੀ ਉਹਦਾ ਸਾਥ ਦੇ ਰਹੀ ਆ ਕਿਉਂਕਿ ਇਹ ਦੋਵੇਂ ਦਰਾਣੀ ਜਠਾਣੀ ਆ ਤੇ ਨਨਾਣ ਭਾਬੀ ਦੀ ਆਪਸ ਵਿੱਚ ਬਣਦੀ ਨਹੀਂ, ਇਹ ਗੱਲ ਤਾਂ ਦੁਨੀਆ ਜਾਣਦੀ ਆ। ਤਾਂ ਰੂਹੀ ਨੇ ਕਿਹਾ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਤਾਂ ਅੱਜ ਤੱਕ ਰਾਜਵੀਰ ਭਾਬੀ ਨੂੰ ਵੇਖਿਆ ਵੀ ਨਹੀਂ, ਉਹਨਾਂ ਨਾਲ ਗੱਲ ਕਰਨਾ ਤਾਂ ਦੂਰ ਦੀ ਗੱਲ ਆ। ਮੇਰੇ ਵਿਆਹ ਤੋਂ ਬਾਅਦ ਤਾਂ ਅੱਜ ਤੱਕ ਉਹ ਕਦੀ ਇੱਥੇ ਆਈ ਹੀ ਨਹੀਂ, ਤਾਂ ਫਿਰ ਮੈਂ ਭਲਾ ਉਹਨਾਂ ਨਾਲ ਫੋਨ ਤੇ ਕਿਵੇਂ ਗੱਲ ਕਰ ਲਈ? ਤੁਸੀਂ ਕਾਹਦੇ ਬਾਰੇ ਗੱਲ ਕਰ ਰਹੇ ਹੋ? ਰਾਜਵੀਰ ਦੀਦੀ ਮੈਨੂੰ ਕੀ ਸਿਖਾਊਗੀ? ਕੀ ਹੋਇਆ ਸੀ ਮੇਰੇ ਵਿਆਹ ਤੋਂ ਪਹਿਲਾਂ? ਮੈਨੂੰ ਤਾਂ ਕੁਝ ਪਤਾ ਹੀ ਨਹੀਂ ਆ। ਪਰ ਅਮਨ ਤੇ ਗੁਰਪ੍ਰੀਤ ਰੌਲਾ ਪਾਉਣ ਲੱਗੇ ਤੇ ਅਮਨ ਕਹਿਣ ਲੱਗੀ, ਇਹ ਸਾਰਾ ਡਰਾਮਾ ਆ, ਗੁਰਪ੍ਰੀਤ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਤੁਹਾਡੀਆਂ ਦੋਵਾਂ ਨੂੰਹਾਂ ਨੇ ਮਿਲ ਕੇ ਕੀਤੀ ਆ। ਹੁਣ ਤਾਂ ਅਮਨ ਦੇ ਮੰਮੀ ਪਾਪਾ ਤੇ ਅਭੀ ਨੂੰ ਵੀ ਕਾਫੀ ਹੱਦ ਤੱਕ ਇਹ ਗੱਲ ਸਮਝ ਆ ਗਈ ਸੀ ਕਿ ਗੁਰਪ੍ਰੀਤ ਹੀ ਝੂਠ ਬੋਲਦਾ ਆ, ਇੱਕੋ ਜਿਹਾ ਵਹਿਮ ਦੋਵਾਂ ਨੂੰ ਨਹੀਂ ਹੋ ਸਕਦਾ। ਪਰ ਫਿਰ ਵੀ ਇਹਨੂੰ ਸਾਬਤ ਕਿਵੇਂ ਕੀਤਾ ਜਾਵੇ, ਕਿਉਂਕਿ ਗੁਰਪ੍ਰੀਤ ਬਹੁਤ ਹੀ ਚਲਾਕ ਆ ਤੇ ਉਹ ਅਜਿਹੀ ਹਰਕਤ ਹਮੇਸ਼ਾ ਉਦੋਂ ਕਰਦਾ ਜਦੋਂ ਆਸ-ਪਾਸ ਕੋਈ ਵੀ ਨਾ ਹੋਵੇ, ਤਾਂ ਕਿ ਉਹਨੂੰ ਕੋਈ ਗਲਤ ਸਾਬਿਤ ਨਾ ਕਰ ਸਕੇ। ਖੈਰ, ਉਦੋਂ ਹੀ ਅਭੀ ਨੂੰ ਯਾਦ ਆਇਆ ਕਿ ਘਰ ਨਵੀਂ ਕੰਮ ਵਾਲੀ ਲੱਗੀ ਆ ਤੇ ਉਹ ਕੁਝ ਜ਼ਿਆਦਾ ਹੀ ਹੱਥ ਦੀ ਸਫਾਈ ਕਰ ਰਹੀ ਆ, ਇਸੇ ਲਈ ਕੁਝ ਮਹੀਨੇ ਪਹਿਲਾਂ ਹੀ ਰਸੋਈ 'ਚ CCTV ਕੈਮਰੇ ਲਗਵਾਏ ਸੀ। ਤਾਂ ਅਭੀ ਨੇ ਤੁਰੰਤ ਕੈਮਰੇ ਦੀ ਫੁਟੇਜ ਚੈੱਕ ਕੀਤੀ, ਜਿਹਦੇ ਵਿੱਚ ਸਾਰਾ ਕੁਝ ਸਾਫ਼-ਸਾਫ਼ ਰਿਕਾਰਡ ਸੀ। ਗੁਰਪ੍ਰੀਤ ਨੇ ਸੱਚਮੁੱਚ ਰੂਹੀ ਨਾਲ ਬਦਤਮੀਜ਼ੀ ਕੀਤੀ ਸੀ, ਪਰ ਗੁਰਪ੍ਰੀਤ ਨੂੰ ਰਸੋਈ ਵਿੱਚ ਕੈਮਰੇ ਬਾਰੇ ਕੁਝ ਨਹੀਂ ਸੀ ਪਤਾ। ਹੁਣ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਹੀ ਚੁੱਕਾ ਸੀ। ਅਭੀ ਨੇ ਜ਼ੋਰ ਨਾਲ ਥੱਪੜ ਗੁਰਪ੍ਰੀਤ ਨੂੰ ਮਾਰਿਆ ਤੇ ਇਸ ਵਾਰ ਅਮਨ ਕੁਝ ਨਾ ਬੋਲ ਸਕੀ। ਅਭੀ ਦੇ ਮੰਮੀ ਪਾਪਾ ਨੇ ਕਿਹਾ, ਤੇਰੇ ਵਰਗੇ ਨੀਚ ਇਨਸਾਨ ਨਾਲ ਸਾਡੀ ਕੁੜੀ ਦਾ ਵਿਆਹ ਹੋ ਗਿਆ, ਇਹ ਸਾਡੀ ਕੁੜੀ ਦੀ ਬਦਨਸੀਬੀ ਆ ਤੇ ਤੇਰੇ ਵਰਗੇ ਇਨਸਾਨ ਦਾ ਕਰਕੇ ਅਸੀਂ ਪਿਛਲੇ 5 ਸਾਲਾਂ ਤੋਂ ਆਪਣੇ ਬੇਟੇ ਬਹੂ ਤੋਂ ਦੂਰ ਆ। ਆਪਣੀ ਗੰਗਾ ਜਿਹੀ ਪਵਿੱਤਰ ਬਹੂ ਦੀਆਂ ਗੱਲਾਂ ਨੂੰ ਅਸੀਂ ਸੱਚ ਨਹੀਂ ਮੰਨਿਆ, ਉਹਦੇ ਤੇ ਯਕੀਨ ਅਸੀਂ ਨਹੀਂ ਕੀਤਾ। ਤੇਰੇ ਵਰਗੇ ਨੀਚ ਘਟੀਆ ਆਦਮੀ ਦੀਆਂ ਗੱਲਾਂ ਨੂੰ ਅਸੀਂ ਸੱਚ ਮੰਨ ਲਿਆ ਸੀ, ਜਦ ਕਿ ਸੱਚੀ ਤਾਂ ਮੇਰੀ ਬਹੂ ਸੀ ਤੇ ਉਹ ਸੱਚ ਹੀ ਕਹਿੰਦੀ ਸੀ। ਤੇਰੀ ਇਸ ਘਟੀਆ ਕਰਤੂਤ ਦੀ ਵਜ੍ਹਾ ਤੋਂ ਅਸੀਂ ਆਪਣੇ ਬੇਟੇ ਬਹੂ ਨੂੰ ਘਰੋਂ ਬਾਹਰ ਕੱਢ ਦਿੱਤਾ। ਫਿਰ ਅਮਨ ਵੱਲ ਵੇਖ ਕੇ ਅਮਨ ਦੀ ਮਾਂ ਨੇ ਕਿਹਾ, ਅਮਨ, ਇੱਕ ਪਤੀ ਦਾ ਚਰਿੱਤਰ ਕਿਹੋ ਜਿਹਾ ਹੁੰਦਾ ਆ ਕਿਸੇ ਨੂੰ ਪਤਾ ਹੋਵੇ ਜਾਂ ਨਾ ਹੋਵੇ, ਪਰ ਇੱਕ ਪਤਨੀ ਨੂੰ ਜ਼ਰੂਰ ਪਤਾ ਹੁੰਦਾ ਆ ਤੇ ਮੈਨੂੰ ਪੱਕਾ ਪਤਾ ਆ ਕਿ ਤੈਨੂੰ ਵੀ ਜ਼ਰੂਰ ਪਤਾ ਹੋਣਾ ਆ ਕਿ ਉਸ ਦਿਨ ਤੇਰੀ ਰਾਜਵੀਰ ਭਾਬੀ ਝੂਠ ਨਹੀਂ ਸੀ ਬੋਲਦੀ, ਪਰ ਫਿਰ ਵੀ ਤੂੰ ਗੁਰਪ੍ਰੀਤ ਦਾ ਸਾਥ ਦਿੱਤਾ ਤੇ ਉਸ ਵਜ੍ਹਾ ਤੋਂ ਅਸੀਂ ਤੇਰੀ ਭਾਬੀ ਨੂੰ ਘਰੋਂ ਕੱਢ ਦਿੱਤਾ। ਦੱਸ, ਇਹ ਸੱਚ ਆ ਜਾਂ ਨਹੀਂ? ਤਾਂ ਅਮਨ ਚੁੱਪਚਾਪ ਸਿਰ ਝੁਕਾ ਕੇ ਖੜੀ ਸੀ। ਤਾਂ ਮਾਂ ਨੇ ਕਿਹਾ, ਅੱਜ ਫਿਰ ਤੂੰ ਦੁਬਾਰਾ ਉਹ ਕਰਤੂਤ ਕਰਨ ਲੱਗੀ ਸੀ? ਸ਼ਰਮ ਨਹੀਂ ਆਉਂਦੀ ਆਪਣੇ ਚਰਿੱਤਰਹੀਣ ਪਤੀ ਦਾ ਸਾਥ ਦਿੰਦੇ ਹੋਏ ਤੈਨੂੰ? ਤੇ ਸਾਥ ਦਿੰਦੇ ਦਿੰਦੇ ਇਸ ਹੱਦ ਤੱਕ ਚਲੀ ਗਈ ਕਿ ਆਪਣੇ ਵੱਡੇ ਭਰਾ ਭਾਬੀ ਨੂੰ ਹੀ ਘਰੋਂ ਕਢਵਾ ਦਿੱਤਾ ਤੂੰ, ਤੇ ਹੁਣ ਦੂਜੇ ਭਰਾ ਭਾਬੀ ਨੂੰ ਵੀ ਕਢਵਾਉਣ ਦਾ ਬੰਦੋਬਸਤ ਕਰ ਲਿਆ। ਜੇ ਅੱਜ ਇਹ ਕੈਮਰੇ ਨਾ ਹੁੰਦੇ ਤਾਂ ਜਿਹੜਾ ਕਾਂਡ ਅੱਜ ਤੋਂ 5 ਸਾਲ ਪਹਿਲਾਂ ਹੋਇਆ ਸੀ ਦੁਬਾਰਾ ਹੋ ਜਾਂਦਾ, ਕਿਉਂਕਿ ਦੁਨੀਆ ਦੀ ਰੀਤ ਆ, ਲੋਕ ਬਹੂ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਦੇ, ਪਰ ਧੀ ਜਵਾਈ ਦੀਆਂ ਗੱਲਾਂ ਤੇ ਤੁਰੰਤ ਯਕੀਨ ਕਰ ਲੈਂਦੇ ਆ। ਉਸ ਦਿਨ ਕਿਸੇ ਨੂੰ ਵੀ ਸੱਚਾਈ ਨਹੀਂ ਸੀ ਪਤਾ ਸਿਵਾਏ ਰਾਜਵੀਰ ਤੇ ਗੁਰਪ੍ਰੀਤ ਦੇ, ਪਰ ਅਸੀਂ ਸਾਰਿਆਂ ਨੇ ਗੁਰਪ੍ਰੀਤ ਦੀਆਂ ਗੱਲਾਂ ਨੂੰ ਸੱਚ ਮੰਨਿਆ ਸੀ ਤੇ ਰਾਜਵੀਰ ਦੀਆਂ ਗੱਲਾਂ ਨੂੰ ਗਲਤ। ਜੇ ਅੱਜ ਕੈਮਰਾ ਨਾ ਹੁੰਦਾ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਅਮਨ ਦੇ ਕੋਲ ਮਾਂ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਸੀ ਹੁਣ, ਤੇ ਗੁਰਪ੍ਰੀਤ ਤਾਂ ਸ਼ਰਮਿੰਦਾ ਹੋਇਆ ਖੜਾ ਸੀ। ਅਮਨ ਨੇ ਚੁੱਪਚਾਪ ਗੁਰਪ੍ਰੀਤ ਦਾ ਹੱਥ ਫੜਿਆ ਤੇ ਘਰੋਂ ਚਲੀ। ਜਾਂਦੇ ਜਾਂਦੇ ਅਮਨ ਨੂੰ ਮਾਂ ਨੇ ਕਿਹਾ, ਖਬਰਦਾਰ ਜੇ ਆਪਣੇ ਇਸ ਚਰਿੱਤਰਹੀਣ ਪਤੀ ਨੂੰ ਦੁਬਾਰਾ ਕਦੀ ਇਸ ਘਰ ਦੇ ਦਰਵਾਜ਼ੇ ਤੇ ਲੈ ਕੇ ਆਈ ਤਾਂ। ਤੇਰੇ ਲਈ ਹਮੇਸ਼ਾ ਇਸ ਘਰ ਦੇ ਦਰਵਾਜ਼ੇ ਖੁੱਲ੍ਹੇ ਆ, ਪਰ ਤੇਰਾ ਇਹ ਚਰਿੱਤਰਹੀਣ ਪਤੀ ਇਸ ਘਰ 'ਚ ਕਦੀ ਦੁਬਾਰਾ ਕਦਮ ਨਹੀਂ ਰੱਖੂਗਾ, ਯਾਦ ਰੱਖੀਂ। ਹੁਣ ਪ੍ਰਦੀਪ ਦੇ ਮਾਂ-ਪਿਓ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਤਾਂ ਸੱਸ ਨੇ ਤੁਰੰਤ ਰਾਜਵੀਰ ਨੂੰ ਫੋਨ ਕੀਤਾ। ਇੰਨੇ ਦਿਨਾਂ ਬਾਅਦ ਆਪਣੀ ਸੱਸ ਦਾ ਨੰਬਰ ਆਪਣੇ ਫੋਨ ਤੇ ਵੇਖ ਕੇ ਰਾਜਵੀਰ ਬਹੁਤ ਹੈਰਾਨ ਹੋਈ, ਫਿਰ ਵੀ ਉਹਨੇ ਫੋਨ ਚੁੱਕ ਲਿਆ ਤਾਂ ਸੱਸ ਨੇ ਕਿਹਾ, ਪੁੱਤ ਮੈਨੂੰ ਮਾਫ਼ ਕਰ ਦੇ, ਸਾਨੂੰ ਸਾਰੀ ਸੱਚਾਈ ਪਤਾ ਲੱਗ ਗਈ ਆ। ਉਸ ਦਿਨ ਉਸ ਨੀਚ ਘਟੀਆ ਇਨਸਾਨ ਨੇ ਜਿਹੜੀ ਘਟੀਆ ਕਰਤੂਤ ਤੇਰੇ ਨਾਲ ਕੀਤੀ ਸੀ ਨਾ, ਉਹ ਘਟੀਆ ਕਰਤੂਤ ਅੱਜ ਉਹਨੇ ਰੂਹੀ ਨਾਲ ਕੀਤੀ ਆ। ਉਹ ਤਾਂ ਚੰਗਾ ਹੋਇਆ ਕਿ ਕੁਝ ਦਿਨ ਪਹਿਲਾਂ ਅਸੀਂ ਕੈਮਰੇ ਲਵਾ ਲਏ ਸੀ, ਜਿਹਦੇ ਵਿੱਚ ਉਸ ਦੀ ਘਟੀਆ ਕਰਤੂਤ ਰਿਕਾਰਡ ਹੋ ਗਈ ਤੇ ਉਹਦੀ ਪੋਲ ਖੁੱਲ੍ਹ ਗਈ। ਪੁੱਤ ਸਾਨੂੰ ਮਾਫ਼ ਕਰ ਦੇ ਤੇ ਘਰ ਵਾਪਸ ਆ ਜਾ। ਤਾਂ ਰਾਜਵੀਰ ਨੇ ਕਿਹਾ, ਚੰਗਾ ਹੋਇਆ ਜਿਹੜਾ ਉਸ ਚਰਿੱਤਰਹੀਣ ਆਦਮੀ ਦੀ ਸੱਚਾਈ ਤੁਹਾਡੇ ਸਾਹਮਣੇ ਤਾਂ ਆਈ, ਨਹੀਂ ਤਾਂ ਬਿਨਾਂ ਗਲਤੀ ਦੇ ਜਿਹੜੀ ਸਜ਼ਾ ਪਿਛਲੇ 5 ਸਾਲਾਂ ਤੋਂ ਮੈਂ ਭੁਗਤ ਰਹੀ ਹਾਂ, ਉਹ ਸਜ਼ਾ ਰੂਹੀ ਤੇ ਅਭੀ ਵੀ ਭੁਗਤਦੇ, ਕਿਉਂਕਿ ਬਹੂ ਤਾਂ ਬੇਗਾਨੀ ਹੁੰਦੀ ਆ ਨਾ, ਤਾਂ ਉਹਦੀਆਂ ਗੱਲਾਂ ਤੇ ਕੋਈ ਕਿਉਂ ਯਕੀਨ ਕਰੂ ਤੇ ਉਹਦੀਆਂ ਗੱਲਾਂ ਦੀ ਕੋਈ ਅਹਿਮੀਅਤ ਵੀ ਨਹੀਂ ਹੁੰਦੀ, ਕਿਉਂਕਿ ਸਹੁਰਾ ਪਰਿਵਾਰ ਉਹਨੂੰ ਕਦੀ ਆਪਣੀ ਨਹੀਂ ਮੰਨਦਾ, ਉਹ ਕੁਝ ਵੀ ਕਰ ਲਵੇ। ਤੁਸੀਂ ਗੁਰਪ੍ਰੀਤ ਦੀ ਗੱਲ ਸੁਣ ਕੇ ਉਹਨੂੰ ਸੱਚ ਮੰਨ ਲਿਆ ਸੀ ਤੇ ਮੇਰੀਆਂ ਗੱਲਾਂ ਨੂੰ ਗਲਤ, ਤੇ ਸਾਨੂੰ ਬਿਨਾਂ ਕਿਸੇ ਗਲਤੀ ਤੋਂ ਘਰੋਂ ਕੱਢ ਦਿੱਤਾ ਸੀ। ਹੁਣ ਜਦੋਂ ਸੱਚਾਈ ਤੁਹਾਡੇ ਸਾਹਮਣੇ ਆ ਹੀ ਗਈ ਆ ਤਾਂ ਤੁਹਾਨੂੰ ਲੱਗਦਾ ਹੈ ਕਿ ਮਾਫੀ ਮੰਗਣ ਨਾਲ ਮੈਂ ਵਾਪਸ ਘਰ ਆ ਜਾਊਂਗੀ? ਐਵੇਂ ਕਦੀ ਨਹੀਂ ਹੋਣਾ ਮੰਮੀ ਜੀ, ਸਿੱਧੀ ਜਿਹੀ ਗੱਲ ਆ। ਜੇ ਅੱਜ ਸੱਚਾਈ ਸਾਹਮਣੇ ਨਾ ਆਉਂਦੀ ਤਾਂ ਮੈਂ ਅੱਜ ਵੀ ਤੁਹਾਡੀਆਂ ਨਜ਼ਰਾਂ 'ਚ ਗਲਤ ਹੀ ਸੀ, ਕਿਉਂਕਿ ਮੇਰੀ ਜ਼ੁਬਾਨ ਤੇ ਤਾਂ ਤੁਹਾਨੂੰ ਭਰੋਸਾ ਹੀ ਨਹੀਂ, ਆਪਣੇ ਜਵਾਈ ਦੀ ਜ਼ੁਬਾਨ ਤੇ ਹੀ ਭਰੋਸਾ ਸੀ, ਜਦ ਕਿ ਉਦੋਂ ਮੈਂ 2 ਸਾਲ ਤੋਂ ਹਰ ਪਲ ਤੁਹਾਡੇ ਨਾਲ ਸੀ, ਫਿਰ ਵੀ ਮੈਂ ਆਪਣੇ ਲਈ ਤੁਹਾਡੇ ਦਿਲ ਵਿੱਚ ਵਿਸ਼ਵਾਸ ਨਹੀਂ ਬਣਾ ਪਾਈ, ਤੇ ਜਵਾਈ ਜਿਹੜਾ ਕਦੀ ਕਦਾਈ ਘਰ ਆਉਂਦਾ ਸੀ ਉਹ ਤੁਹਾਡੇ ਲਈ ਜ਼ਿਆਦਾ ਆਪਣਾ ਤੇ ਜ਼ਿਆਦਾ ਸੱਚਾ ਹੋ ਗਿਆ। ਮਾਫ ਕਰਿਓ ਮੰਮੀ ਜੀ, ਹੁਣ ਚਾਹੇ ਕੁਝ ਵੀ ਹੋ ਜਾਵੇ, ਗੱਲ ਮੇਰੇ ਆਤਮ ਸਨਮਾਨ ਦੀ ਆ। ਮੈਨੂੰ ਘਰੋਂ ਕੱਢਿਆ ਗਿਆ ਸੀ ਉਸ ਵਕਤ, ਤੁਸੀਂ ਮੇਰੇ ਮੇਰੇ ਉੱਤੇ ਯਕੀਨ ਨਹੀਂ ਸੀ ਕੀਤਾ, ਇਸ ਲਈ ਹੁਣ ਮੈਂ ਤਾਂ ਕਦੀ ਉਸ ਘਰ 'ਚ ਵਾਪਸ ਨਹੀਂ ਆਉਂਗੀ। ਹਾਂ, ਤੁਹਾਡਾ ਜਦੋਂ ਦਿਲ ਚਾਹੇ ਮੇਰੇ ਘਰ ਆ ਸਕਦੇ ਹੋ, ਤੁਹਾਡਾ ਮੁੰਡਾ ਜਦੋਂ ਚਾਹੇ ਤੁਹਾਡੇ ਕੋਲ ਜਾ ਸਕਦਾ ਆ, ਪਰ ਮੇਰੇ ਕੋਲੋਂ ਕੋਈ ਉਮੀਦ ਨਾ ਰੱਖਿਓ। ਹਾਂ, ਮੈਂ ਰੂਹੀ ਲਈ ਖੁਸ਼ ਹਾਂ ਕਿ ਉਹਨੂੰ ਉਸ ਤਕਲੀਫ ਦਾ ਸਾਹਮਣਾ ਨਹੀਂ ਕਰਨਾ ਪਿਆ ਜਿਸ ਤਕਲੀਫ ਦਾ ਸਾਹਮਣਾ ਮੈਂ ਤੇ ਪ੍ਰਦੀਪ ਨੇ ਕੀਤਾ ਸੀ। ਇਹ ਉਹਦੀ ਖੁਸ਼ਨਸੀਬੀ ਆ। ਇਹ ਕਹਿ ਕੇ ਰਾਜਵੀਰ ਨੇ ਫੋਨ ਕੱਟ ਦਿੱਤਾ। ਕੁਝ ਦਿਨਾਂ ਬਾਅਦ ਪਤਾ ਲੱਗਾ ਕਿ ਗੁਰਪ੍ਰੀਤ ਕਿਸੇ ਕੁੜੀ ਨਾਲ ਛੇੜਖਾਨੀ ਕਰਨ ਦੇ ਆਰੋਪ 'ਚ ਜੇਲ੍ਹ ਚਲਿਆ ਗਿਆ ਆ, ਤਾਂ ਅਮਨ ਨੇ ਉਹਦੇ ਕੋਲੋਂ ਤਲਾਕ ਲੈਣ ਦਾ ਮੁਕੱਦਮਾ ਦਰਜ ਕਰਵਾ ਦਿੱਤਾ ਤੇ ਆਪਣੇ ਪੇਕੇ ਆ ਗਈ। ਕੁਝ ਦਿਨਾਂ ਬਾਅਦ ਉਹਦਾ ਤਲਾਕ ਵੀ ਹੋ ਗਿਆ ਤੇ ਅਮਨ ਨੇ ਆਪਣੇ ਭਰਾਵਾਂ ਤੇ ਭਾਬੀਆਂ ਕੋਲੋਂ ਮਾਫੀ ਮੰਗੀ ਤੇ ਇੱਥੇ ਨੌਕਰੀ ਕਰਕੇ ਆਪਣੀ ਜ਼ਿੰਦਗੀ ਬਤੀਤ ਕਰਨ ਲੱਗੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।